ਪੰਜਾਬ ਜਿਹੜਾ ਉਹ ਖੇਤੀਬਾੜੀ ਨਿਰਪਰ ਸੂਬਾ ਗਾ ਪੰਜਾਬ ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕੀਤਾ ਗਾ ਮੇਨ ਧੰਦਾ ਗਾ ਪੰਜਾਬ ਦੇ ਲੋਕਾਂ ਦਾ ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ ਉਹਦੇ ਸਮਾਂ ਕਿਦਾਂ ਘਟਾਇਆ ਜਾ ਸਕਦਾ ਜਿਸ ਤਰ੍ਹਾਂ ਅੱਜ ਆਪਾਂ ਆਏ ਹਾਂਗੇ ਸੋ ਇਹ ਸਾਰੇ ਲਈ ਜਿੰਨਾ ਪੈਸਾ ਚਾਹੀਦਾ ਅਸੀਂ ਦੇਵਾਂਗੇ ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਸੋ ਡਾਈਵਰਸੀਫਿਕੇਸ਼ਨ ਆਉਣ ਦੇ ਨਾਲ ਬਹੁਤ ਸਾਰੇ ਹੋਰ ਪ੍ਰੋਸੈਸਿੰਗ ਦਾ ਕੰਮ ਆ ਜਾ ਹਰ ਜਿੰਨੇ ਵੀ ਕੰਮ ਨੇ ਉਹਦੇ ਲਈ ਵੀ ਜਿੱਥੇ ਵੀ ਬਜਟ ਦੀ ਜ਼ਰੂਰਤ ਹੈ ਕਿਉਂਕਿ ਮੇਰੇ ਮੈਂ ਬਤੌਰ ਫਾਈਨੈਂਸ ਮੈਸਟਰੀ ਕਹਿ ਸਕਦਾਗਾ ਕਿ ਉਹ ਅਸੀਂ ਫੰਡ ਮਹੱਯਾ ਕਰਾਵਾਂਗੇ ਪ੍ਰੋਸੈਸਿੰ ਪੰਜਾਬ ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੈਸੇਜ ਕਰਾਏ ਨੇ ਕਿ ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ ਚਾਹੇ ਹੋ ਮੈਂ ਅਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ ਚ ਮਿਰਚ ਦੀ ਗੱਲ ਕਰੀਏ ਤਾਂ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀਆਂ ਲਾਓ ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾਗਾ ਦੇਸ਼ ਦੁਨੀਆ ਜਾ ਸਕੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਬਹੁਤ ਹੀ ਅੱਛਾ ਅਪਰਾਲਾ ਕੀਤਾ ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ ਮੈਡਮ ਪ੍ਰ ਫੈਸਿਲਿਟੀ ਕਿ ਮੈਂ ਸਮਝਦਾ ਦੇਸ਼ ਦੇ ਅੰਦਰ ਪਹਿਲੀ ਤਕਨੀਕ ਜਿਹੜੀ ਆ ਉਹ ਸਾਡੀ ਯੂਨੀਵਰਸਿਟੀ ਨੇ ਤਿਆਰ ਕੀਤੀ ਆ ਸੋ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕਿਸਾਨਾਂ ਨੂੰ ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਸੋ ਜਿਹੜੀਆਂ ਵੈਰਾਈਟੀਆਂ ਨੂੰ ਬਣਾਉਣ ਦੇ ਅੰਦਰ ਸਾਲ-ਸਾਲ ਚਾਰ-ਚਾਰ ਸਾਲ ਲੱਗ ਜਾਂਦੇ 6 10-10 ਸਾਲ ਵੀ ਲੱਗ ਜਾਂਦੇ ਸੀਗੇ ਤੋਂ ਮੈਂ ਸਮਝਦਾ ਸਾਲ 6 ਮਹੀਨਿਆਂ 'ਚ ਕਈ ਤਾਂ ਉਦੋਂ ਵੀ ਘੱਟ ਸਮੇਂ 'ਚ ਤਿਆਰ ਹੋਣਗੀਆਂ ਸੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਐਗਰੀਕਲਚਰ ਖੇਤਰਾ ਉਹ ਹੋਰ ਵੀ ਜਿਹੜੀਆਂ ਬਲੰਦੀਆਂ ਨੂੰ ਪ੍ਰਾਪਤ ਕਰੂ। ਸਰਕਾਰੀ ਤੌਰ 'ਤੇ ਵੀ ਤੁਹਾਡੇ ਕੋਲ ਆ ਕਿਤੇ ਰਿਸਰਚ 'ਤੇ ਬਹੁਤ ਘੱਟ ਪੈਸੇ ਖਰਚੇ ਜਾਂਦੇ ਨੇ। ਸੋ ਲੱਗਦਾ ਕਿ ਬਜਟ ਵਧਾਉਣ ਦੀ ਲੋੜ ਹੈ ਖਾਸ ਕਰਕੇ ਰਿਸਰਚ 'ਤੇ। ਦੇਖੋ ਪਿਛਲੇ ਮਹੀਨੇ ਹੀ ਮੈਂ ਮਾਨਜੋਗ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਤਾਂਗੇ ਉਹ ਮੈਂ ਲੈਏ ਨੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿੰਨਾ ਵੀ ਬਜਟ ਚਾਹੀਦਾਗਾ ਜਿੰਨੇ ਵੀ ਪੈਸੇ ਚਾਹੀਦੇ ਅਸੀਂ ਦੇਵਾਂਗੇ ਕਿਉਂਕਿ ਪੰਜਾਬ ਜਿਹੜਾ ਉਹ ਖੇਤੀਬਾੜੀ 'ਤੇ ਨਿਰਭਰ ਸੂਬਾ ਹੈ। ਪੰਜਾਬ ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕੀਤਾਗਾ ਮੇਨ ਧੰਦਾਗਾ ਪੰਜਾਬ ਦੇ ਲੋਕਾਂ ਦਾ ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ ਉਹਦੇ ਸਮਾਂ ਕਿਦਾਂ ਘਟਾਇਆ ਜਾ ਸਕਦਾ ਜਿਸ ਤਰ੍ਹਾਂ ਅੱਜ ਆਪਾਂ ਆਏ ਹਾਂਗੇ ਸੋ ਇਹ ਸਾਰੇ ਲਈ ਜਿੰਨਾ ਪੈਸਾ ਚਾਹੀਦਾ ਅਸੀਂ ਦੇਵਾਂਗੇ ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਪਿਛਲੇ ਕਾਰਜਕਾਲ ਦੇ ਦੌਰਾਨ ਕੁਝ ਮਸ਼ੀਨਾਂ ਨੂੰ ਲੈ ਕੇ ਘਟਾਲਾ ਹੋਇਆ ਸੀ ਸੋਸ ਨੂੰ ਲੈ ਕੇ ਹੁਣ ਜਾਂਚ ਦੀ ਵੀ ਰਿਪੋਰਟ ਦਿੱਤੀ ਗਈ ਹੈ ਸੋ ਲੱਗਦਾ ਵੀ ਖੁਲਾਸੇ ਹੋਣਗੇ ਬਟਾ ਨੋਟੇ ਜਾਰੀ ਕਰ ਦੇਖੋ ਜਿਹੜੇ ਵੀ ਜਿਸ ਨੇ ਵੀ ਕਿਸੇ ਵੀ ਵਿਅਕਤੀ ਨੇ ਕਿਤੇ ਕਪੜਾ ਕੀਤਾਗਾ ਕੋਈ ਵੀ ਵਿਅਕਤੀ ਆ ਤਾਂ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਆ ਤਾਂ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਹੈਗਾ ਸੋ ਬਿਲਕੁਲ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗਾ ਸਰ ਇੰਡੀਆ ਗੱਠਜੋੜ ਦੀ ਮੀਟਿੰਗਾਂ ਲੱਤਾਂ ਕਿ ਪੰਜਾਬ ਲੈ ਕੇ ਕੁਝ ਹੱਲ ਹੋ ਪਾਏਗਾ ਕਾਂਗਰਸ ਦੇ ਦੇਖੋ ਇੰਡੀਆ ਆਲਾਈਂਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ ਜਦੋਂ ਇੰਡੀਆ ਆਲਾਈਂਸ ਦੀ ਮੀਟਿੰਗ ਹੋਊਗੀ ਜਿਹੜੇ ਸਾਡੇ ਮੈਂਬਰ ਸਾਹਿਬਾਨ ਜਾਂ ਦੂਸਰੀਆਂ ਪਾਰਟੀ ਦੇ ਮੈਂਬਰ ਸਾਹਿਬਾਨ ਬੈਠੇ ਨੇ ਉਹ ਬਰੀਫ ਕਰਨਗੇ ਸਰ ਮਿਸਟਰ ਰਮਨ ਅਰੋੜਾ 26 ਜਨਵਰੀ ਨੂੰ ਮਿਸਟਰ ਅਰੋੜਾ ਤੇ ਨਵੀਆਂ ਕਾਰਸ ਜਿਹੜੀਆਂ ਜਿਗੀਆਂ ਸਰਕਾਰ ਨੂੰ ਦੇਖੋ ਜਿਹੜੀਆਂ ਪੁਰਾਣੀਆਂ ਕਾਰ ਹੋ ਜਾਂਦੀਆਂ ਨੇ ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਨੇ ਇਹ ਰਹੀਆਂ ਨੇ ਕੋਈ ਪ੍ਰਕਿਰਿਆ ਜਾਰੀ ਹੈ ਜਦੋਂ ਕੋਈ ਕਾਰ ਕੰਡਮ ਹੁੰਦੀ ਆ ਉਦੋਂ ਹੀ ਨਵੀਂ ਲਈ ਜਾਂਦੀ ਹੈ ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇ ਗਈਆਂ ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ ਪੈਸਾ ਉੱਥੇ ਹੀ ਖਰਚਿਆ ਜਾ ਰਿਹਾ ਹੈ ਸਰ ਮਿਨਿਸਟਰ ਰਮਨ ਅਰੋੜਾ 26 ਜਨਵਰੀ ਨੂੰ ਝੰਡਾ ਲਹਿਰਾ ਰਹੇ ਸੀ ਤੇ ਗਵਰਨਰ ਨੇ ਚਿੱਠੀ ਲਿਖੀ ਹੈ ਤੁਹਾਡੀ ਸਰਕਾਰ ਕੀ ਕਹਿਣਾ ਚਾਹੋਗੇ ਦੇਖੋ ਉਹਨਾਂ ਕੋਲੇ ਹਜੇ ਸਟੈਚੂਲਰੀ ਪੀਰੀਅਡ ਜਿਹੜਾ ਹੈਗਾ ਅਪੀਲ ਕਰਨ ਦਾ ਸਮਾਂ ਉਹਨਾਂ ਕੋਲੇ ਹੈਗਾਗਾ ਜਿੰਨੀ ਇੱਕ ਬੰਦੇ ਨੂੰ ਅਪੀਲ ਕਰਨ ਲਈ ਸਮਾਂ ਚਾਹੀਦਾ ਹੁੰਦਾ 30 ਦਿਨ ਦਾ ਸਮਾਂ ਹੁੰਦਾਗਾ ਸੋ ਅਬਦੀ ਉਹ ਲੀਗਲ ਜਿਹੜੀ ਉਹਨਾਂ ਕੋਲੇ ਰਾਈਟ ਨੇ ਉਹਨੂੰ ਐਕਸਰਸਾਈਜ਼ ਕਰਨਗੇ ਜਦੋਂ ਲੀਗਲ ਰਾਈਟ ਐਕਸਰਸਾਈਜ਼ ਹੋ ਗਿਆ ਉਸ ਤੋਂ ਬਾਅਦ ਅਦਾਲਤ ਨੇ ਫੈਸਲਾ ਕਰਨਾਗਾ ਮੈਟਰ ਸਬ ਜੁਡਾਈ ਸਾਂ ਮੈਂ ਇੱਥੇ ਜਿਆਦਾ ਨਹੀਂ ਬੋਲੂਗਾ ਸੋ ਮੈਨੂੰ ਸਮਾਂ ਚਾਹੀਦਾ ਹੋਗਾ ਕਿ ਉਹ ਹਜੇ ਉਹਨਾਂ ਕੋਲੇ ਲੀਗਲ ਰਾਈਟ ਹੈਗਾਗਾ ਹਜੇ ਉਹਨਾਂ ਕੋਲੇ ਲੀਗਲ ਆਪਣਾ ਸਮਾਂ ਵੀ ਰਹਿੰਦਾਗਾ ਸੋ ਸਾਨੂੰ ਵੇਟ ਕਰਨੀ ਚਾਹੀਦੀ ਹੈ ਸੈਟਿੰਗ ਕੇ ਰਿਗਾਰਡਿੰਗ ਕਿਆ ਫੈਸਿਲਿਟੀਆਂ ਜੋ ਹੈ प्रोसेसिंग जैसे डाइवर्सिफिकेशन की बात की आपने तो प्रोसेसिंग के रिलेटेड काफी सारे इश्यूज हैं क्योंकि उसके लिए फैक्ट्रीज और इंफ्रास्ट्रक्चर की कमी कितनी है आ, बिल्कुल जेडो डाइवर्सिफिकेशन आण दे नाल बहुत सारे और प्रोसेसिंग दा काम आ जाए और जितने भी काम ने उदे दे जितथे भी बजट की जरूरत है क्योंकि मेरे मैं बतौर फाइनेंस मिनिस्टर ही कह सकदागा कि ओह assi fund meh bhaiya krama ke processing de layi is var assi food processing layi Punjab Agro ਪੰਜਾਬ ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੈਸੇਜ ਜਾਰੀ ਕਰਾਏ ਨੇ ਕਿ ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ ਚਾਹੇ ਹੋ ਮੈਂ ਅਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ ਚ ਮਿਰਚ ਦੀ ਗੱਲ ਕਰੀਏ ਤਾਂ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀਆਂ ਲਾਓ ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾਗਾ ਦੇਸ਼ ਦੁਨੀਆ ਚ ਜਾ ਸਕੇ